الله أكبر الله أكبر.
ਚਾਚੇ।
ਹਾਂ ਪੁੱਤਰ।
ਤੂੰ ਉਰੇ ਰੋਜ਼ ਹੀ ਆ ਕੇ ਖੜ ਜਾਂਦੇ ਕਾਹਨੂੰ?
ਇੱਥੇ ਨਾ ਪੁੱਤਰ ਜੰਨਤ ਹੈ, ਜੰਨਤ ਵੇਖਣ ਵਾਸਤੇ ਆਉਣਾ।
ਕੀ ਕਿਹੜੀ ਗੱਲ?
ਤੂੰ ਜਦੋਂ ਵੱਡਾ ਹੋ ਗਿਆ ਨਾ, ਤੈਨੂੰ ਫੇਰ ਪਤਾ ਲੱਗੂ ਜੰਨਤ ਹੁੰਦੀ ਕੀ ਹੈ। ਠੀਕ ਹੈ, ਚੱਲ ਐਂ ਕਰ, ਤੂੰ ਜਾ, ਮੈਂ ਆਉਣਾ।
ਆਜਾ ਆਜਾ, ਅੱਬੂ ਵੀ ਆ ਗਿਆ ਹੋਣਾ ਏ।
ਇੰਨੀ ਜਲਦੀ ਕਿਉਂ ਮਚਾਈ ਹੋਈ ਆ?
ਅੱਜ ਕੱਲ੍ਹ ਨਾ ਤੁਹਾਡਾ ਧਿਆਨ ਨਮਾਜ਼ 'ਚ ਘੱਟ ਏ।
ਲੈ, ਅੱਲਾ ਤਾਂ ਮੇਰੇ ਰੋਮ ਰੋਮ 'ਚ ਵਸਦਾ ਹੈ। ਵੈਸੇ ਨਾ ਸਰਦਾਰਾਂ ਦੇ ਮੁੰਡੇ ਬਹੁਤ ਸੋਹਣੇ ਲੱਗਦੇ ਮੈਨੂੰ।
ਸਰਦਾਰਾਂ ਦੇ ਮੁੰਡੇ ਹੁੰਦੇ ਹੀ ਚੰਗੇ ਆ।
ਜੇ ਪੱਗ ਬੰਨੀ ਹੋਵੇ ਨਾ ਤਾਂ ਹੋਰ ਹੀ ਸੋਹਣੇ ਲੱਗਦੇ ਆ।
ਗੱਲਾਂ ਨਾ ਮਾਰੀ ਚੱਲ, ਆਜਾ ਛੇਤੀ।
ਹਾਏ ਹਾਏ। ਅੱਛਾ, ਸਰਦਾਰਾਂ ਦੇ ਮੁੰਡੇ ਚੰਗੇ ਲੱਗਦੇ ਆ ਫਿਰ। ਕੋਈ ਗੱਲ ਨਹੀਂ, ਜੇ ਤੈਨੂੰ ਪੱਗ ਵਾਲੇ ਵਧੀਆ ਲੱਗਦੇ ਆ ਤਾਂ ਫਿਰ ਮੈਂ ਵੀ ਤੇਰੇ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਹੀ ਲਿਆ ਕਰੂੰਗਾ।
ਦੀਦੀ, ਇਹ ਮੁੰਡਾ ਰੋਜ਼ ਹੀ ਖੜ ਜਾਂਦਾ ਏ, ਕੀ ਗੱਲ ਏ?
ਹੂੰ। ਮੈਨੂੰ ਕੀ ਪਤਾ ਕੀ ਗੱਲ ਆ।
ਅੱਬੂ ਜਾਨ ਦਾ ਪਤਾ ਹੀ ਏ ਤੈਨੂੰ।
ਚੱਲ ਤੂੰ ਅੱਬੂ ਜਾਨ ਨੂੰ ਨਾ ਦੱਸੀ ਕੁਛ ਵੀ।
ਉਹ ਕਾਪੇ ਨਾਲ ਵੜ ਦੂਗਾ ਮੀਟ ਵਾਲੇ ਨਾਲ।
ਕਿਉਂ ਡਰਾਈ ਜਾਨੀ ਆ ਮੈਨੂੰ? ਅੱਬੂ ਤੋਂ ਤਾਂ ਵੈਸੇ ਮੈਨੂੰ ਡਰ ਲੱਗਦਾ ਗਾ।
ਜੇ ਡਰ ਲੱਗਦਾ ਹੋਵੇ ਨਾ, ਉਹਦੇ ਵੱਲ ਵੇਖੇ ਨਾ ਤੂੰ।
ਐਂ ਤਾਂ ਕੀ ਹੁੰਦਾ ਦੇਖਣ ਨਾਲ?
ਮੈਨੂੰ ਨਹੀਂ ਪਤਾ, ਪਰ ਅੱਬੂ ਜਾਨ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਠੀਕ ਆ।
ਚੱਲ ਛੇਤੀ ਆ ਜਾ। ਅੱਬੂ ਜਾਨ, ਰੋਟੀ ਖਾ ਲਓ।
ਨਹੀਂ ਧੀਏ, ਮੈਨੂੰ ਭੁੱਖ ਨਹੀਂ।
ਅੱਬੂ ਜਾਨ, ਰੋਜ਼ ਰੋਜ਼ ਇਹੀ ਕਹਿੰਦੇ ਹੋ ਤੁਸੀਂ। ਤੁਸੀਂ ਰੋਟੀ ਖਾਓ।
ਨਹੀਂ ਧੀਏ, ਤੂੰ ਏਦਾਂ ਕਰ, ਮੇਰੀ ਟੀਫਨ 'ਚ ਬੰਨ੍ਹ ਦੇ, ਮੈਂ ਦੁਕਾਨ ਤੇ ਖਾ ਲਵਾਂਗਾ।
ਨਹੀਂ ਨਹੀਂ ਅੱਬੂ ਜਾਨ, ਟਿਫਨ 'ਚ ਨਹੀਂ ਪੈਕ ਕਰਨੀ, ਤੁਸੀਂ ਖਾ ਲਓ ਰੋਟੀ।
ਇਹ ਨਹੀਂ ਧੀਏ, ਮੰਨੀ ਦੀ ਇਹ ਗੱਲ, ਮੈਨੂੰ ਭੁੱਖ ਨਹੀਂ ਹੈ, ਤੂੰ ਪੈਕ ਕਰ ਦੇ ਮੇਰੀ ਰੋਟੀ।
ਅੱਛਾ ਅੱਬੂ ਜਾਨ, ਠੀਕ ਆ।
ਹਾਂ।
ਉਹ ਲਮਡੀਂਗਾ, ਤੂੰ ਦੁਕਾਨ ਤੇ ਕਿਉਂ ਨਹੀਂ ਗਿਆ?
ਉਹ ਚਾਚਾ ਜਾਨ ਜਾ ਜਾ ਰਹੇ ਬਸ, ਥੋੜਾ ਟਾਈਮ ਹੀ ਹੈ।
ਉਹ ਤੂੰ ਕੰਜਰਾ ਕਿੱਧਰ ਗੇੜੇ ਕੱਢੀ ਜਾਣਾ ਸਾਰਾ ਦਿਨ, ਕਦੀ ਦੁਕਾਨ ਤੇ ਵੀ ਆ ਜਾਇਆ ਕਰ।
ਚਾਰ ਦਿਨ ਜਾਣਾ ਚਾਚਾ ਮੈਂ ਹਫਤੇ ਦੇ।
ਵੈਸੇ ਚਾਰ ਦਿਨ ਦੀ ਔਖੇ ਲੱਗਦੇ ਨੇ ਤੈਨੂੰ।
ਉਹ ਚਾਚਾ ਜਾਨ ਜਾਣ ਹੀ ਲੱਗਿਆ ਸੀ ਦੁਕਾਨ ਤੇ।
ਉਹ ਤੂੰ ਕਦੋਂ ਜਾਏਂਗਾ ਫਿਰ? ਲਮਟੀਂਗਾ ਜਾਂ ਪਤਾ ਨਹੀਂ ਕਿਹੜੀ ਮਾਂ ਮਗਰ ਲਗਾ ਫਿਰਨਾ ਸਾਰੀ ਦਿਹਾੜੀ।
ਉਹ ਚਾਚਾ ਚਾਰ ਦਿਨ ਜ਼ਿੰਦਗੀ ਦੇ ਨੇ, ਜੀ ਲੈਣ ਦੇ।
ਓਏ ਉਹ ਇਹੀ ਚਾਰ ਦਿਨ ਤੇ ਤੂੰ ਲਾਣੇ ਨੇ ਉੱਥੇ।
ਆਹੋ, ਗੁੱਸਾ ਦਿਖਾਈ ਜਾਇਆ ਕਰ ਮੇਰੇ ਕਿ ਤੂੰ ਘਰੀ ਬੜੇ ਰਹਿੰਦਾ ਸਾਰਾ ਦਿਨ।
ਚੱਲ ਮੇਰੀ ਗੱਲ ਸੁਣ, ਜਿੱਧਰ ਜਾਣਾ ਜਾ, ਜਾ ਖਾ ਧੱਕੇ, ਮੇਰਾ ਕੀ ਜਾਣਾ। ਉਹ ਕੰਜਰਾ, ਤੇਰੇ ਨਾਲੋਂ ਤੇ ਮੁਰਗੀਆਂ ਚੰਗੀਆਂ ਨੇ, ਚਾਰ ਆਂਡੇ ਤੇ ਦੇ ਦਿੰਦੀਆਂ ਨੇ।
ਤੇਰਾ ਕੀ ਮਤਲਬ ਹੈ ਚਾਚਾ, ਹੁਣ ਮੈਂ ਹੰਡੇ ਦੇਵਾਂ? ਕਿੱਡਾ ਨਾਮੁਰਾਦ ਬੰਦਾ ਹੈ, ਮੇਰੇ ਤੋਂ ਹੀ ਮੁਨਾਫਾ ਭਾਲਦਾ ਹੈ।
ਉਹ ਕੰਜਰਾ, ਤੇਰੇ ਨਾਲੋਂ ਤੇ ਤੇਰਾ ਪਿਓ ਚੰਗਾ ਸੀ।
ਅੱਛਾ, ਮੇਰਾ ਪਿਓ ਵੀ ਅੰਡੇ ਦਿੰਦਾ ਸੀ।
ਉਹ ਮੈਂ ਦੋ ਮਾਰਨੀਆਂ ਨੇ, ਕਿੱਧਰ ਮਨੂਸ ਮੱਥੇ ਲੱਗ ਗਿਆ, ਸਵੇਰੇ ਸਵੇਰੇ ਗਾਹਕ ਖਰਾਬ ਕਰੂਗਾ। ਜਾ ਜਾ, ਕਿੱਥੇ ਚੱਲਿਆ?
ਬਿੱਲੀਆਂ ਅੱਖਾਂ ਤੇ ਸੋਹਣਾ ਚਿਹਰਾ,
ਬਿੱਲੀਆਂ ਅੱਖਾਂ ਤੇ ਸੋਹਣਾ ਚਿਹਰਾ,
ਪਰ ਚਿੱਤ ਕਿਉਂ ਨਹੀਂ ਲੱਗਦਾ ਮੇਰਾ,
ਪਰ ਚਿੱਤ ਕਿਉਂ ਨਹੀਂ ਲੱਗਦਾ ਮੇਰਾ।
ਲੱਗਦਾ ਮੇਰਾ। ਮੈਂ ਕਿੰਨੀ ਵਾਰ ਕੋਸ਼ਿਸ਼ ਕੀਤੀ,
ਤੈਂ ਕਿੰਨੀ ਵਾਰ ਕੋਸ਼ਿਸ਼ ਕੀਤੀ,
ਪਰ ਨਾ ਮੈਂ ਪੁੱਛ ਸਕਿਆ ਨਹੀਂ ਤੇਰਾ।
ਪਰ ਨਾ ਮੈਂ ਪੁੱਛ ਸਕਿਆ ਨਹੀਂ ਤੇਰਾ।
ਕਿੰਨਾ ਕਮਜ਼ੋਰ ਤੇ ਲਾਚਾਰ ਹੈ ਮੇਰਾ ਜੇਰਾ,
ਕਿੰਨਾ ਕਮਜ਼ੋਰ ਤੇ
ਲਾਚਾਰ ਹੈ ਮੇਰਾ ਜੇਰਾ।
ਲਾਚਾਰ ਹੈ ਤੇਰਾ ਜੇਰਾ।
ਹਾਂ, ਮੇਰਾ ਜੇਰਾ।
ਇਹ ਤੇਰੀ ਗਲਤੀ ਲ- ਕਹਿ ਸਕਦਾ ਮੈਂ।
ਮੇਰੀ ਗੱਲ ਘੈਂਟ ਲਿਖਣ ਲੱਗ ਗਿਆ ਨਾ ਮੈਂ, ਸ਼ਾਇਰ ਬਣ ਗਿਆ ਮੈਂ, ਸ਼ਾਇਰ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਲਿਖਣ ਲੱਗ ਗਿਆ, ਸ਼ਾਇਰ ਬਣ ਗਿਆ।
ਹੂੰ
ਇਹ ਸ਼ਾਇਰ ਐਂ ਬਣ ਜਾਂਦੇ ਹੁੰਦੇ ਨੇ ਬਸ,
ਸ਼ਾਇਰ ਤੈਨੂੰ ਪਤਾ ਕਦੋਂ ਬਣਦੇ ਹੁੰਦੇ ਆ? ਕਦੋਂ ਬਣਦੇ ਹੁੰਦੇ ਆ?
ਜਦੋਂ ਪਿੰਡਾਂ ਨੂੰ ਢਾਹ ਕੇ ਉੱਥੇ ਦੁਕਾਨਾਂ ਬਣ ਜਾਣ ਫਲਾਂ ਦੀਆਂ, ਸਬਜ਼ੀਆਂ ਦੇ, ਸਰੀਆ, ਸੀਮੈਂਟ, ਬਾਜਰੀ, ਉਹਨੂੰ ਸ਼ਹਿਰ।
ਓਏ ਸ਼ਹਿਰ ਦੀ ਗੱਲ ਨਹੀਂ ਕਰਦਾ ਖਸਮਾ, ਸ਼ਾਇਰ ਦੀ ਗੱਲ ਕਰਦਾ। ਸੱਸਾ, ਸੱਸੇ ਦੇ ਪੈਰ 'ਚ ਬਿੰਦੀ, ਈੜੀ ਨੂੰ ਸਿਹਾਰੀ ਤੇ ਪਿੱਛੇ ਰਾਰਾ ਲਾ ਦੇ, ਸ਼ਾਇਰ।
ਸ਼ਾਇਰ, ਸ਼ਾਇਰ, ਸ਼ਾਇਰ।
ਸ਼ਾਇਰ ਬਣ ਗਿਆ। ਸ਼ਾਇਰ ਬੰਦਾ ਉਦੋਂ ਬਣਦਾ ਜਦੋਂ ਬੰਦੇ ਨੂੰ ਮੁਹੱਬਤ ਹੋ ਜੇ, ਕੋਈ ਰਾਹ ਜਾਂਦੀ ਚੀਜ਼ ਚੰਗੀ ਲੱਗਣ ਲੱਗ ਜੇ, ਜਿਹਦੇ ਸੁਪਨੇ ਆਉਣ ਲੱਗ ਜਾਣ ਤੇ ਅੰਦਰ ਉਹਦੇ ਫੁਰਨੇ ਜਿਹੇ ਫੁੱਟਣ ਲੱਗ ਜਾਣ, ਉਦੋਂ ਬੰਦਾ ਸ਼ਾਇਰ ਬਣਦਾ।
ਇਹ ਹਿਸਾਬ ਨਾਲ ਤਾਂ ਤੈਨੂੰ ਇਹ ਖਾਚਰ ਦੇ ਸੁੱਟਦੇ ਨੇ ਫੁਰਨੇ, ਤੂੰ ਤਾਂ ਹਰੇਕ ਨੂੰ ਪਸੰਦ ਕਰ ਲੈਂਦਾ।
ਬਕਵਾਸ ਨਾ ਮਾਰ, ਅੱਗੇ ਕਦੇ ਮੈਂ ਕਾਪੀ ਪੈਨ ਚੱਕਿਆ ਮਿਲਿਆ ਤੈਨੂੰ? ਤੂੰ ਯਾਰ ਹੈ ਕਿ ਮੇਰਾ ਦੁਸ਼ਮਣ ਹੈ, ਮੈਨੂੰ ਤੇਰੀ ਸਮਝ ਨਹੀਂ ਲੱਗਦੀ ਹੈਗੀ। ਸਾਲਿਆ ਮੇਰੀ ਸਪੋਰਟ ਤਾਂ ਕੀ ਕਰਨੀ ਸੀ, ਤੂੰ ਮੇਰੇ ਲ- ਇੱਟਾਂ ਹੀ ਢਾਈ ਜਾਂਦਾ।
ਮੈਂ ਤੇਰੇ ਸ਼ੇਅਰ ਕੀ ਹੁੰਦੇ ਨੇ ਇਹ ਛਪਾਊਂਗਾ ਕਾਪੀ 'ਚ, ਲਿਖ ਹੋਰ ਲਿਖ।
ਓਏ ਨਾ ਛਪਾਈ ਕਾਪੀ ਤੇ ਖਸਮਾ, ਐਡਾ ਵੱਡਾ ਅਹਿਸਾਨ ਮੇਰੇ ਤੇ ਨਾ ਕਰ। ਮੈਨੂੰ ਦੱਸ ਕੁੜੀਆਂ ਕਿਵੇਂ ਫਸਦੀਆਂ ਨੇ?
ਕੁੜੀਆਂ ਯਾਰ ਤਾਂ ਮੈਨੂੰ ਵੀ ਪਸੰਦ ਆਉਂਦੀਆਂ।
ਭੈਣ ਦੇ ਯਾਰ ਜਰਦੇ ਖਾਈ ਜਾਂਦੇ ਹੋ ਬੈਠੇ ਖੁੰਡਾਂ ਤੇ। ਘੱਟੋ ਘੱਟ ਇੰਨਾ ਤਾਂ ਸਿੱਖ ਲਓ ਵੀ ਕੁੜੀਆਂ ਫਸਾਈ ਦੀਆਂ ਕਿਵੇਂ ਨੇ।
ਇਸੇ ਤੇ ਲਿਖ ਕੋਈ, ਲਿਖ ਤਜਰਬਾ ਲਿਖ।
ਯਾਰ ਕੋਈ ਮੱਝ ਹੋਵੇ, ਕੋਈ ਗਾਂ ਹੋਵੇ, ਬੰਦਾ ਸੰਗਲ ਪਾ ਲੇ, ਠੀਕ ਹੈ, ਕੋਈ ਰੱਸਾ ਪਾ ਲੇ। ਹੁਣ ਕੁੜੀਆਂ ਦੇ ਥੋੜ੍ਹਾ ਰੱਸੇ ਸੰਗਲ ਪੈਂਦੇ ਆ। ਉਹਨਾਂ ਨੂੰ ਟਿਕਾਉਣ ਵਾਸਤੇ ਮੈਂ ਬੁੱਲੇ ਸ਼ਾਹ ਦੀਆਂ ਕਿਤਾਬਾਂ ਪੜ੍ਹੀਆਂ ਨੇ, ਹੀਰ ਰਾਂਝੇ ਦੀ ਫਿਲਮ ਦੇਖ ਲਈ ਮੈਂ। ਮੈਨੂੰ ਫੇਰ ਕਿਤੇ ਮਾੜਾ ਮੋਟਾ ਤਜਰਬਾ ਹੋਇਆ ਵੀ ਇਸ਼ਕ ਕਰਨ ਵਾਸਤੇ ਨਾ ਅੱਖਾਂ ਦੀ ਬੋਲੀ ਸਿੱਖਣੀ ਪੈਂਦੀ ਹੈ।
ਇਹ ਅੱਖਾਂ ਦੀ ਬੋਲੀ ਸਿੱਖਣ ਨਾਲੋਂ ਹੋਰ ਤਰੀਕਾ ਨਹੀਂ ਵਧੀਆ? ਕਹਿੰਦਾ ਗੱਜ ਮੱਝ ਗਾਂ ਦੇ ਰੱਸਾ ਪਾ ਦੇ, ਫਿਰ ਕੁੜੀਆਂ ਨੂੰ ਜੱਫਾ ਪਾ ਦੇ।
ਹੂੰ ਸਾਲਿਆ ਉਹਦਾ ਪਿਓ ਨਾ ਹਾਤੇ ਤੇ ਨਾ ਬੱਕਰੇ ਨਾ ਇੱਕ ਸਾਹ 'ਚ ਝਟਕਾ ਦਿੰਦਾ। ਉਹਨੇ ਮੈਨੂੰ ਐਂ ਵੱਢ ਦੇਣਾ ਜਿਵੇਂ ਥੱਲੇ ਬ- ਬ- ਬੱਕਰਾ ਪਿਆ ਹੁੰਦਾ।
ਉਹ ਜਾ ਓਏ ਭਰਾਵਾ, ਤੂੰ ਤਾਂ ਡਰਾਈ ਜਾਂਦਾ।
ਡਰਾਈ ਕੀ ਜਾਣਾ, ਡਰ ਤਾਂ ਮੈਨੂੰ ਲੱਗੀ ਜਾਂਦਾ ਸਾਲਾ, ਇਸ਼ਕ ਮੈਨੂੰ ਲੱਗਿਆ, ਵੱਢਣਾ ਮੈਨੂੰ ਆ, ਤੂੰ ਊਈਂ ਡਰੀ ਜਾਂਦਾ ਖਾਮ ਖਾਂ ਤੋਂ।
ਕਈ ਵਾਰ ਸਾਨੂੰ ਵੀ ਕੋਸ਼ਿਸ਼ ਕਰਨੀ ਪੈ ਸਕਦੀ ਹੈ।
ਕੋਸ਼ਿਸ਼ ਕਰਦੇ ਰਹੋ, ਪਰ ਮੈਂ ਤਾਂ ਪੰਗਾ ਹੀ ਗਲਤ ਲੈ ਬੈਠਾ। ਕੁੜੀ ਆ ਯਾਰ ਮੁਸਲਮਾਨਾਂ ਦੀ, ਸੋਹਣੀ ਸੁਨੱਖੀ ਗਾਜਰ ਵਰਗੀ ਚਿੱਟੀ। ਗਾਜਰ ਤਾਂ ਲਾਲ ਹੁੰਦੀ ਹੈ ਨਾ ਯਾਰ।
ਉਹ ਨਾ ਓਏ ਭਰਾਵਾ, ਗਾਜਰ ਹੁੰਦੀ ਤਾਂ ਚੱਲ ਚਿੱਟੀ ਵੀ ਕਈ ਦੇਖੀਆਂ ਨੇ ਆਪਾਂ ਪਹਾੜਾਂ ਜਾਣੀਆਂ। ਤੂੰ ਮੁਸਲਮਾਨਾਂ ਦੀ ਕਹਿ ਤੇਰੇ ਤਾਂ ਮਾਰ ਲੱਗੀ ਹੋਈ ਨਹੀਂ ਹੱਕ ਤੱਕ ਕਰਦੇ।
ਯਾਰ ਮੈਂ ਤੈਨੂੰ ਕੀ ਦੱਸਾਂ ਯਾਰ ਕਲੱਚ, ਜ਼ਿੰਦਗੀ 'ਚ ਨਾ ਪਹਿਲੀ ਵਾਰ ਮੈਨੂੰ ਸੱਚਾ ਪਿਆਰ ਹੋਇਆ।
ਸੌਂ ਖਾ।
ਸਹੁੰ ਲੱਗੇ ਯਾਰ, ਮੈਨੂੰ ਤਾਂ ਨਾ ਸਾਰੀ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ। ਤੈਨੂੰ ਪਤਾ ਮੈਂ ਕਿੱਥੇ ਅੱਖਰ ਲਿਖਣਾ, ਮੈਂ ਤਾਂ ਸਕੂਲ ਵੇਲੇ ਨਹੀਂ ਚਾਰ ਅੱਖਰ ਲਿਖੇ। ਹੁਣ ਤਾਂ ਮੇਰਾ ਦਿਲ ਕਰਦਾ ਨਾ ਮੈਂ ਪੂਰਾ ਕਾਫੀਆ ਲਿਖਦਾ, ਪੂਰੀਆਂ ਕਿਤਾਬਾਂ ਲਿਖਦਾ ਉਹਦੇ ਨਾਮ 'ਤੇ।
ਨਾ ਫਿਰ ਪ੍ਰਗਟ ਉਹ ਸੁਪਨੇ 'ਚ ਵੀ ਆਉਣ ਲੱਗੀ ਬਾਈ?
ਸੁਪਨਿਆਂ 'ਚ ਆ ਜਾਂਦੀ ਹੈ ਬਈ, ਹੁਣ ਤਾਂ ਦਿਨੇ ਵੀ ਆ ਜਾਂਦੀ ਹੈ।
ਘਰੀ ਆ ਜਾਂਦੀ ਹੈ? ਅੱਛਾ, ਸੁਪਨੇ ਸੁਪਨੇ ਸੁਪਨਿਆਂ 'ਚ।
ਸੁਪਨਿਆਂ 'ਚ ਆ ਜਾਂਦੀ ਹੈ ਦਿਨੇ, ਜਦੋਂ ਸੁੱਤਾ ਪਿਆ ਹੁੰਦਾ ਸਾਲਿਆ।
ਅੱਛਾ ਅੱਛਾ,
ਤੇਰਾ ਦਿਮਾਗ ਹੱਲ ਗਿਆ, ਹੋਰ ਹੀ ਕੁਛ ਕਰੀ ਜਾਂਦਾ ਸਾਲਿਆ। ਮੁਹੱਬਤ ਮੈਨੂੰ ਹੋਈ ਹੈ, ਦਿਮਾਗ ਤੇਰਾ ਹੱਲ ਗਿਆ, ਮੈਨੂੰ ਸਮਝ ਨਹੀਂ ਆਉਂਦੀ ਚੱਲੀ ਕੀ ਜਾਂਦਾ।
ਮੈਂ ਸੁਣੇ ਪਹਿਲੀ ਵਾਰ ਰਿਹਾ ਵੀ ਐਂ ਵੀ ਹੋ ਜਾਂਦਾ।
ਬਾਈ ਜਿਹੜੇ ਆਸ਼ਕ ਹੁੰਦੇ ਨੇ, ਆਤ ਆਸ਼ਕਾਂ ਨੂੰ ਇਹ ਬਿਮਾਰੀਆਂ ਹੀ ਹੁੰਦੀਆਂ ਨੇ, ਉਹਨਾਂ ਦੇ ਨਾ ਦਿਮਾਗ 'ਚ ਹੋਰੇ ਤਰ੍ਹਾਂ ਦੇ ਖਿਆਲਾਤ ਆਉਣ ਲੱਗ ਜਾਂਦੇ ਆ।
ਅੱਛਾ, ਸੱਚਾ ਆਸ਼ਿਕ ਬਣ ਗਿਆ। ਮਾੜਾ ਜਿਹਾ ਫੋਨ ਆ ਗਿਆ, ਸੁਣ ਲਾ।
ਸੱਚਾ ਆਸ਼ਕ। ਹਾਂ ਕਰ ਲੈ ਗੱਲ। ਕਿਉਂ ਬਣ ਗਿਆ ਨਾ ਸੱਚਾ ਆਸ਼ਕ ਮੈਂ?
ਉਹ ਯਾਰ ਤੂੰ ਸੱਚਾ ਆਸ਼ਿਕ ਕਿਹੜੇ ਹਿਸਾਬ ਨਾਲ ਬਣ ਗਿਆ?
ਇਹ ਸੱਚਾ ਹੀ ਹੁੰਦਾ ਯਾਰ, ਜਿਹੜਾ ਸੱਚੇ ਦਿਲੋਂ ਇਸ਼ਕ ਕਰਦਾ ਸੱਚਾ ਹੀ ਹੁੰਦਾ।
ਕੋਈ ਗੋਤ ਨਾਤਾ ਤੇਰਾ ਨਹੀਂ ਜੁੜਦਾ, ਚੋਰੀ ਚੋਰੀ ਤੂੰ ਉਹਨੂੰ ਦੇਖਦਾ ਏਂ, ਘਰੇ ਤੂੰ ਦੱਸਣ ਜੋਗਾ ਨਹੀਂ, ਜਾ ਤੂੰ ਨਹੀਂ ਸਕਦਾ ਉਹਨਾਂ ਦੇ ਸਾਹਮਣੇ, ਐਂ ਸੱਚਾ ਕਿਵੇਂ ਹੋ ਗਿਆ?
ਹਾਂ ਯਾਰ, ਉਹ ਮੈਂ ਤਾਂ ਸੁਣਿਆ ਸੀਗਾ ਵੀ ਜਦੋਂ ਨੀਂਦ ਜਿਹੀ ਆਉਣੋਂ ਹਟ ਜੇ, ਸੁਪਨਿਆਂ 'ਚ ਕੁੜੀਆਂ ਆਉਣ ਲੱਗ ਜਾਣ, ਜਾਂ ਸ਼ਾਇਰ ਲਿਖਣ ਲੱਗ ਜੇ ਬੰਦਾ ਹੈ ਨਾ, ਸ਼ੇਰੀ ਸ਼ੂਰੀ ਲਿਖਣ ਲੱਗ ਜੇ, ਕਹਿੰਦਾ ਉਦੋਂ ਸੱਚਾ ਪਿਆਰ ਹੋ ਜਾਂਦਾ।
ਹੈਂ।
ਫਿਰ ਤਾਂ ਸੱਚਾਈ ਤਾਂ ਕਿਤੇ ਵੀ ਨਹੀਂ ਨਜ਼ਰ ਆਉਂਦੀ ਹੈਗੀ ਯਾਰ।
ਤੂੰ ਕੋਈ ਦਵਾਈ ਦੂਈ ਲੈ ਕੇ ਦੇਖ ਲੈ, ਊਂ ਨਾ ਕੁਛ ਹੋ ਗਿਆ ਹੋਵੇ।
ਨਹੀਂ ਯਾਰ, ਦਵਾਈ ਵਾਲੇ ਤਾਂ ਕੋਈ ਗੱਲ ਨਹੀਂ ਹੈਗੀ ਯਾਰ, ਚੰਗਾ ਭਲਾ ਰੋਟੀ ਵੀ ਮੈਂ ਦਸ ਪੰਦਰਾਂ ਖਾ ਜਾਂਦਾ।
ਹੈਂ।
ਹੁਣ ਮੈਨੂੰ ਭੁੱਖ ਵੀ ਵਧੀਆ ਲੱਗਦੀ ਹੈ, ਨੀਂਦ ਮਾੜੀ ਜਿਹੀ ਘੱਟ ਆਉਂਦੀ ਹੈ, ਜਦੋਂ ਨੀਂਦ ਆ ਜਾਂਦੀ ਹੈ ਫਿਰ ਉਹਦੀਆਂ ਅੱਖਾਂ ਜਿਹੀਆਂ। ਆਹਾ, ਹੁਣ ਵੀ ਉਹ ਨਮਾਜ਼ ਪੜ੍ਹਦੀ ਦਿਖੀ ਜਾਂਦੀ ਹੈ ਓਏ, ਐਂ ਦਿਖ ਜਾਂਦੀ ਹੈ।
ਐਂ ਦਿਸ ਜਾਂਦੀ ਹੈ ਯਾਰ ਇਹ।
ਸਾਡੇ ਪਾਲੇ ਨੂੰ ਹੋ ਗਿਆ ਸੀ ਸੱਚਾ ਇਸ਼ਕ।
ਪਾਲੇ ਨੂੰ?
ਪਾਲੇ ਨੂੰ।
ਉਹਨੂੰ? ਉਹਨੂੰ ਵੀ ਸੱਚਾ ਇਸ਼ਕ ਹੋ ਗਿਆ ਸੀਗਾ?
ਹਾਂ, ਉਹ ਕਰਤਾਰੋ ਕੀ ਜੀਤੋ ਨਾਲ।
ਤੇਰੀ ਭੈਣ ਦੇ।
ਉਹਦੇ ਬਾਪ ਨੇ ਤਿੰਨ ਚਾਰ ਮਾਰੇ ਖੌਂਸੜੀ, ਉਹ ਤਾਂ ਥੋੜੇ ਦਿਨਾਂ ਬਾਅਦ ਕਹਿੰਦਾ ਹੁਣ ਮੈਂ ਠੀਕ ਹੈ। ਕਦੇ ਐਂ ਤਾਂ ਨਹੀਂ ਕੋਈ ਕਹਾਣੀ ਬਣਦੀ।
ਮੈਨੂੰ ਲੱਗਦਾ ਤੂੰ ਮੇਰਾ ਦੁਸ਼ਮਣ ਹੀ ਬਣਿਆ ਫਿਰਦਾ।
ਉਹ ਦੁਸ਼ਮਣ ਨਹੀਂ, ਮੈਂ ਦੇਖ ਮੈਂ ਭਾਈ ਕਰਕੇ ਤੈਨੂੰ ਸਹੀ ਰਾਏ ਦਿੰਦਾ ਵੀ ਤੂੰ ਦਿਖਾ ਲੈ ਕਿਸੇ ਨੂੰ।
ਮੈਨੂੰ ਰਹਿ ਨਾ ਦੇ, ਮੈਨੂੰ ਸਲਾਹ ਦੇ ਵੀਰੇ।
ਹੁਣ ਮੈਂ ਤੈਨੂੰ ਕੀ ਸਲਾਹ ਦੇਵਾਂ, ਜਦ ਫਿਰ ਉਹਨਾਂ ਦੇ ਘਰੇ ਵਗ ਜਾ।
ਮੈਨੂੰ ਤਾਂ ਪਹਿਲਾਂ ਪੱਗ ਬੰਨਣੀ ਸਿਖਾ, ਪਹਿਲੀ ਗੱਲ ਤਾਂ ਇਹ ਆ। ਉਹ ਕਹਿੰਦੀ ਮੈਨੂੰ ਸਰਦਾਰ ਮੁੰਡੇ ਪਸੰਦ ਨੇ, ਹੁਣ ਮੈਨੂੰ ਪੱਗ ਬੰਨਣੀ ਨਹੀਂ ਆਉਂਦੀ।
ਅੱਛਾ, ਤੂੰ ਤੇ ਪੱਗ।
ਤੂੰ ਤੂੰ ਤੇ ਪੱਗ ਨਹੀਂ, ਮੇਰੇ ਸਿਰ ਤੇ ਪੱਗ
ਹਾਂ, ਤੇਰੇ ਸਿਰ ਤੇ ਪੱਗ
ਬੰਨਦੀ ਬਾਈ ਬਣ ਕੇ ਤੂੰ ਤਾਂ ਬੰਨਦਾ ਰਹਿਣਾ।
ਸਿਖਾ ਦੂੰ, ਇੱਕ ਸ਼ਰਤ ਹੈ,
ਕੱਲ੍ਹ ਨੂੰ ਪੱਗ ਬੰਨ੍ਹ ਕੇ ਮੈਂ ਜਾਣਾ, ਭੈਣ ਚੋ ਗੁਲਾਬੀ ਰੰਗ ਦੀ ਪੱਗ ਬੰਨ੍ਹ ਕੇ ਬਣਾ ਕੇ ਨਾ ਸਰਦਾਰ ਮੈਨੂੰ ਉਹਦੇ ਸਾਹਮਣੇ ਪੇਸ਼ ਕਰ ਦੇ।
ਪੱਗ ਤਾਂ ਦੇਖ ਬੰਨ ਦੂੰ, ਥੋੜੀ ਜਿਹੀ ਗੱਲ ਮੇਰੀ ਵੀ ਕਰਾਏਂਗਾ ਵਿੱਚ।
ਹੂੰ। ਉਹਦੀ ਭੈਣ ਬੜੀ ਬਾਬਾ ਓਏ, ਸਿਰਾ ਹੀ ਹੈ ਜਮੀ, ਹੈਗੀ ਤਾਂ ਮਧਰੇ ਕੱਦ ਦੀ ਹੈ ਮਾੜੀ ਜੀ।
ਹੈ? ਮੈਨੂੰ ਸੁਪਨਾ ਕਦੋਂ ਆਉਣ ਲੱਗੂ?
ਸੁਪਨਾ ਤਾਂ ਸਾਲਾ ਇੱਕ ਵਾਰੀ ਉਹਦੇ ਆਹਮੇ ਸਾਹਮਣੇ ਤਾਂ ਹੋ ਜਾ।
ਫਿਰ ਆਉਣ ਲੱਗ ਜੂ
ਪੱਕੇ ਵੀਰੇ ਪੱਕੇ। ਨਾਲੇ ਮੇਰੀ ਗੱਲ ਸੁਣ ਲੈ ਵੀਰੇ, ਇੱਕ ਸ਼ਰਤ ਹੈ ਮੇਰੀ।
ਹਾਂ, ਕਿਹੜੀ ਸ਼ਰਤ ਹੈ?
ਸੁਪਨੇ 'ਚ ਨਾ ਤੂੰ ਉਹਨੂੰ ਕੱਲੀ ਨੂੰ ਹੀ ਬੁਲਾਉਣਾ ਬਈ।
ਕੱਲੀ ਨੂੰ?
ਹਾਂ ਯਾਰ, ਕਿਉਂਕਿ ਨਾ ਉਹ ਦੋਏ ਭੈਣਾਂ ਅਕਸਰ ਇਕੱਠੀਆਂ ਹੀ ਮਿਲਦੀਆਂ ਨੇ ਦੋਏ। ਹੁਣ ਜੇ ਤੂੰ ਆਪਦੀ ਬੇਲਣ ਨੂੰ ਬੁਲਾਏਗਾ ਤਾਂ ਉਹਦੀ ਸਹੇਲੀ ਵੀ ਤਾਂ ਨਾਲ ਆਊਗੀ ਉਹਦੀ ਭੈਣ। ਮੈਂ ਤਾਂ ਸੁਪਨੇ 'ਚ ਇਕੱਲਾ ਝਾਕੀ ਜਾਵਾਂ ਕੰਧਾਂ ਕਣੀ, ਮੈਂ ਤਾਂ ਰਹਿ ਗਿਆ ਫਿਰ ਉਵੇਂ।
ਫਿਰ ਯਾਰ ਮੈਂ ਕਿਵੇਂ ਕਹੂੰਗਾ ਵੀ ਕੱਲੀ ਹੈ, ਜਦੋਂ ਸੁਪਨਾ ਹੋਊਗਾ।
ਮੈਂ ਆਪਦੇ ਵਾਲੀ ਨੂੰ ਸਮਝਾਊਂਗਾ, ਤੂੰ ਆਪਦੇ ਵਾਲੀ ਨੂੰ ਸਮਝਾਊਂ ਵੀ ਰਾਹ ਦੋ ਪਾਸੇ ਜਾਂਦੇ ਆ, ਇੱਕ ਐ ਨੂੰ ਲੰਘ ਗਿਆ, ਇੱਕ ਐ ਨੂੰ ਲੰਘ ਗਿਆ।
ਫਿਰ ਆਪਾਂ ਇਹ ਕਰ ਲਾਂਗੇ, ਸੌਣ ਲੱਗੇ ਮੈਨੂੰ ਫੋਨ ਕਰ ਲਈ, ਆਪਾਂ ਇਕੱਠੇ ਸੌਂ ਜਾਂਗੇ ਗੜੱਚ ਦੇਣੇ।
ਹਾਂ, ਇਕੱਠੀ ਸੌਂ ਜਾਗੀ, ਵਾਹ ਠੀਕ ਹੈ। ਨਹੀਂ, ਤੂੰ ਐ ਕਰੀ, ਤੂੰ ਨਾ ਪਹਿਲਾਂ ਸੌਂ ਜਾ ਕਰੀ।
ਹਾਂ, ਮੈਂ ਬੁਲਾ ਲਾਂ,
ਤੂੰ ਸੌਂ ਕੇ ਨਾ ਬੁਲਾ ਕੇ ਮਿਲ ਕੇ ਉਦੋਂ ਤੂੰ ਮੈਨੂੰ ਫੋਨ ਕਰ ਦਿਆ ਕਰੀ ਵੀ ਮੇਰੀ ਮੁਲਾਕਾਤ ਹੋ ਗਈ, ਹੁਣ ਤੂੰ ਸੌਂ ਜਾ। ਐ ਠੀਕ ਹੈ ਓਏ।
ਤੂੰ ਪਹਿਲਾਂ ਸੌਂ, ਤੈਨੂੰ ਹਿਸਾਬ ਜਾ ਰਿਹਾ, ਤੂੰ ਬੁਲਾ ਲਈ ਆਪਦੀ ਨੂੰ ਪਹਿਲਾਂ।
ਚੱਲ ਐਂ ਕਰ ਲੈ, ਮੈਂ ਪਹਿਲਾਂ ਸੌਂ ਜਾ ਕਰੂੰਗਾ ਬਸ।
ਉਹ ਉਹਨੂੰ ਕਹਿ ਕਰੀ ਵੀ ਤੂੰ ਘਰੇ ਹੀ ਰਹਿ, ਜਦੋਂ ਉਹ ਉਹ ਸੁਪਨਾ ਲੱਗੂ ਉਦੋਂ ਵਗ ਜੀ।
ਠੀਕ ਹੈ ਠੀਕ ਹੈ, ਡਨ। ਚੱਲ ਠੀਕ ਹੈ, ਆ ਚੱਲ ਮੇਰੀ ਪੱਗ ਬੰਨਣਾ ਸਿਖਾ ਲਿਆਉਣਾ ਮੈਂ ਪੱਗ ਜਾ ਕੇ ਬੇਟੀ ਚ।
ਚੱਲ
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਭੱਜਾ ਭੱਜਾ।
ਪਾਣੀ ਚੱਕ ਲਿਆ ਥੋੜਾ, ਪਾਣੀ ਦੀ ਲੋੜ ਨਹੀਂ।
ਹਾਂ ਭਾਈ ਜਾਨ, ਹਾਂ ਹਾਂ ਠੀਕ ਹੈ। ਜਦੋਂ ਮੈਂ ਤੁਹਾਨੂੰ ਵਚਨ ਦੇ ਚੁੱਕਿਆ, ਸ਼ਬਨਮ ਤੇ ਹੁਣ ਤੁਹਾਡੀ ਏ। ਠੀਕ ਹੈ ਠੀਕ ਹੈ।
ਕਿਸ ਦਾ ਫੋਨ ਸੀ ਅੱਬੂ ਜਾਨ?
ਇਹ ਤੇਰੇ ਚਾਚਾ ਜਾਨ ਦਾ ਫੋਨ ਸੀ, ਲਹਿੰਦੇ ਪੰਜਾਬ ਤੋਂ।
ਸਭ ਖੈਰੀਅਤ ਤਾਂ ਹੈ?
ਹਾਂ ਖੈਰੀਅਤ ਹੈ, ਉਹ ਤਾਂ ਨਾ ਤੇਰੇ ਨਿਕਾਹ ਦੀ ਗੱਲ ਕਰਦੇ ਸੀ।
ਹਾਏ ਅੱਲਾ, ਨਿਕਾਹ?
ਹਾਂ, ਮੈਂ ਤੇਰੇ ਚਾਚਾ ਜਾਨ ਨੂੰ ਜ਼ਬਾਨ ਦਿੱਤੀ ਹੋਈ ਹੈ।
ਨਹੀਂ ਨਹੀਂ ਅੱਬੂ ਜਾਨ, ਮੈਂ ਇੰਨੀ ਜਲਦੀ ਨਿਕਾਹ ਨਹੀਂ ਕਰਾਉਣਾ ਹੈਗਾ।
ਪੁੱਤਰ, ਨਿਕਾਹ ਤੇ ਕਰਾਉਣਾ ਹੀ ਪੈਣਾ ਹੈ। ਸਾਲ ਕ- ਹੁਣ ਸਾਲ ਭਾਵੇਂ ਪਿੱਛੇ ਭਾਵੇਂ ਅੱਗੇ।
ਅੱਬੂ, ਇੰਨੀ ਕਾਹਦੀ ਜਲਦੀ ਹੈ?
ਜਲਦੀ ਤਾਂ ਹੁੰਦੀ ਆ ਬੇਟਾ, ਮੇਰਾ ਵੀ ਫਰਜ਼ ਪੂਰਾ ਹੋਏਗਾ।
ਅੱਬੂ, ਉਹ ਤਾਂ ਠੀਕ ਆ, ਪਰ ਮੈਂ ਨਾ ਅੱਜ ਕੋਈ ਕੋਰਸ ਵਗੈਰਾ ਕਰਨਾ ਹੈ।
ਧੀਏ, ਕੋਰਸ ਵੀ ਕਰਦੀ ਨਹੀਂ, ਕੋਰਸ ਨਾਲ ਤਾਂ ਕੀ ਹੈ, ਇੱਕ ਨਾ ਤੇਰੇ ਅੱਬੂ ਦਾ ਅਹਿਸਾਨ ਹੈ ਮੇਰੇ ਤੇ, ਉਹ ਮੈਂ ਪੂਰਾ ਕਰਨਾ ਹੈ। ਸਾਹਾਂ ਦਾ ਕੀ ਪਤਾ ਕਦੋਂ ਨਿਕਲ ਜਾਣਾ।
ਅੱਬੂ, ਕੁਛ ਨਹੀਂ ਹੁੰਦਾ ਤੁਹਾਨੂੰ। ਅੱਬੂ, ਮੈਨੂੰ ਨਹੀਂ ਪਤਾ ਕਿ ਤੈਨੂੰ ਕਿਹੜੇ ਮੇਰੇ ਅੱਬੂ ਨੇ ਜ਼ੁਬਾਨ ਦਿੱਤੀ ਹੈ। ਮੈਨੂੰ ਤਾਂ ਪਤਾ ਵੀ ਨਹੀਂ ਕਿ ਮੇਰਾ ਜਨਮ ਕਿੱਥੇ ਕਿਵੇਂ ਹੋਇਆ। ਹੁਣ ਤਾਂ ਤੂੰ ਹੀ ਮੇਰਾ ਅੱਬੂ ਹੈ, ਤੂੰ ਮੈਨੂੰ ਪਾਲਿਆ ਹੈ।
ਸ਼ਬਨਮ ਧੀਏ, ਜੇ ਮੈਂ ਤੇਰਾ ਅੱਬੂ ਆ ਨਾ ਤੇ ਮੈਨੂੰ ਫਰਜ਼ ਅਦਾ ਕਰਨ ਦੇ।
ਨਹੀਂ ਅੱਬੂ, ਮੈਂ ਇੰਨੀ ਜਲਦੀ ਨਿਕਾਹ ਨਹੀਂ ਕਰਾਉਣਾ।
ਤੂੰ ਤਾਂ ਝੱਲੀ ਐ, ਤੈਨੂੰ ਕਿਵੇਂ ਸਮਝਾਵਾਂ?
ਕੋਈ ਨਾ ਅੱਬੂ, ਸਾਲ ਦੋ ਸਾਲ ਰੁਕ ਜਾਣਾ।
ਚਲੋ ਕੋਈ ਗੱਲ ਨਹੀਂ, ਜਿਵੇਂ ਅੱਲਾ ਨੂੰ ਮਨਜ਼ੂਰ ਹੋਏਗਾ ਕਰ ਲਾਂਗੇ।
ਠੀਕ ਹੈ ਅੱਬੂ, ਮੈਂ ਤਾਂ ਕੋਰਸ ਕਰੂੰਗੀ ਪਹਿਲਾਂ। ਨਾਲੇ ਅੱਬੂ, ਜਦੋਂ ਤੁਸੀਂ ਬਾਜ਼ਾਰ ਗਏ ਨਾ, ਮੈਨੂੰ ਕਾਟਨ ਦੇ ਸੂਟ ਲਿਆ ਦਿਓ, ਗਰਮੀ ਹੋ ਰਹੀ ਹੈ।
ਕੋਈ ਗੱਲ ਨਹੀਂ ਧੀਏ, ਲਿਆ ਦਾਂਗੇ।
ਦੀਦੀ, ਅੱਬੂ ਜਾਨ ਤੋਂ ਕੀ ਮੰਗ ਰਹੀ ਏ?
ਮੈਂ ਤਾਂ ਕੁਛ ਨਹੀਂ, ਸੂਟ ਕਹਿ ਰਹੀ ਸੀ ਅੱਬੂ ਜਾਨ ਨੂੰ।
ਅੱਬੂ ਜਾਨ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਦੀਦੀ ਨੂੰ ਹੀ ਪਿਆਰ ਕਰਦੇ ਹੋ।
ਉਹ ਨਹੀਂ ਧੀਏ, ਇਹ ਤੈਨੂੰ ਲੱਗਦਾ ਹੈ, ਮੈਨੂੰ ਤਾਂ ਦੋਵੇਂ ਇੱਕੋ ਜਿੰਨੀਆਂ ਪਿਆਰੀਆਂ ਲੱਗਦੀਆਂ।
ਨਹੀਂ ਨਹੀਂ ਅੱਬੂ, ਜੇ ਤੈਨੂੰ ਲੱਗਦਾ ਹੁੰਦਾ ਨਾ, ਮੈਨੂੰ ਵੀ ਪੈਸੇ ਦੇ ਦਿਓ ਸੂਟ ਨੂੰ, ਇਹਨੂੰ ਹੀ ਦੇਈ ਜਾਂਦੇ ਹੋ।
ਮੈਂ ਤਾਂ ਪੈਸੇ ਮੰਗੇ ਨਹੀਂ, ਮੈਂ ਤਾਂ ਸੂਟ ਕਿਹਾ, ਸੂਟ ਮੈਨੂੰ ਲੈ ਕੇ ਦੇਣਗੇ, ਤੈਨੂੰ ਵੀ ਲਿਆ ਦੇਣਗੇ।
ਰਹਿਣ ਦੇ ਰਹਿਣ ਦੇ ਦੀਦੀ, ਤੂੰ ਮੈਨੂੰ ਕਿਹੜਾ ਦੱਸਦੀ ਏ।
ਉਹ ਚੱਲ ਮੈਂ ਦੋਏ ਧੀਆਂ ਨੂੰ ਸੂਟ ਲਿਆ ਦੂੰਗਾ। ਹੈਂ, ਤੁਸੀਂ ਮੇਰੀਆਂ ਦੋਏ ਧੀਆਂ ਲਾਡਲੀਆਂ ਹੋ, ਠੀਕ ਹੈ।
ਕਿਹੜੀ ਕਾਹਦੀ ਸੋਹਣੀ ਗੱਲ।
ਬਣਾ ਦਿੰਦੇ ਆ ਜੀ, ਚਲੋ ਅੰਦਰ ਬੈਠੋ।
ਹੋਰ ਕੀ ਹਾਲ ਚਾਲ ਮੁਹੰਮਦ ਜੀ?
ਅੱਲਾਹ ਤਾਲਾ ਦੀ ਕਿਰਪਾ ਹੈ ਜੀ, ਨਾਲੇ ਤੁਹਾਡੇ ਵਰਗੇ ਭਰਾਵਾਂ ਦੀ ਕਿਰਪਾ ਹੈ।
ਇਹ ਮੁਰਗਾ ਪੈਕ ਕਰ ਦਿਓ ਜੀ, ਰੋਸਟਡ।
ਕਰ ਦਿੰਦੇ ਆ ਜੀ। ਕਿੰਨੇ ਦਾ ਕਰਨਾ ਜੀ?
ਕਰ ਦਿਓ, ਪੰਜ ਸੌ ਰੁਪਏ ਦਾ ਕਰ ਦਿਓ।
ਠੀਕ ਹੈ ਜੀ, ਬੈਠੋ, ਮੈਂ ਕਰ ਦੇਣਾ ਜੀ ਫਿਰ।
ਓਕੇ ਜੀ।
ਉਹ ਲਮਢੀਂਗਾ,
ਓਏ ਆਨਾ ਚਾਚਾ, ਤੂੰ ਮੇਰਾ ਨਾਂ ਸਿੱਧਾ ਨਹੀਂ ਲੈਂਦਾ ਹੈਗਾ ਮੇਰਾ। ਉਹ ਚਾਚਾ, ਤੈਨੂੰ ਅਕਲ ਕਦੋਂ ਆਵੇਗੀ? ਤੂੰ ਨਾਂ ਤੇ ਸਿੱਧਾ ਲੈ ਲਿਆ ਕਰ ਮੇਰਾ।
ਉਹ ਤੂੰ ਹੈ ਹੀ ਲਮਢੀਂਗ, ਇਧਰ ਗਾਹਕਾਂ ਦਾ ਤੇ ਧਿਆਨ ਰੱਖਦਾ ਕੋਈ ਨਹੀਂ ਤੂੰ।
ਚਾਚੀ ਮਰ ਗਈ, ਤੈਨੂੰ ਇੱਥੇ ਹੀ ਛੱਡ ਗਈ, ਸਾਡੇ ਪੱਲੇ ਪਾ ਗਈ। ਕ-
ਤੇ ਚਾਚੀ ਮਰ ਗਈ ਹੈ, ਹੁਣ ਮੈਂ ਵੀ ਮਰ ਜਾਵਾਂ?
ਕੰਮ ਦੱਸ ਕੀ ਏ?
ਕੰਮ ਕੀ ਆ? ਉਹ ਗਾਹਕ ਦੇਖ, ਅੰਦਰ ਗਾਹਕ ਬੈਠੇ ਨੇ।
ਉਹ ਮੱਚ ਨਾ ਜਾਵੇ, ਮੱਚ ਨਾ ਜਾਵੇ, ਇਹ ਵੀ ਦੇਖ, ਤੁਸੀਂ ਲੜਦੇ ਰਹੋਗੇ, ਆਹ ਦੇਖਦੇ ਰਹੋ।
ਉਹ ਗਾਹਕ।
ਉਹ ਚਾਚਾ, ਗੱਲ ਸੁਣ ਮੇਰੀ, ਮੇਰਾ ਕੰਮ ਥੋੜੇ ਗਾਹਕਾਂ ਤੋਂ ਬਚੀ ਰੱਖਿਆ ਹੈ ਉਹਦੇ ਵਾਸਤੇ।
ਉਹ ਚੱਲ, ਜੇ ਤੂੰ ਹੱਥ ਵਟਾ ਦੇਂਗਾ ਤੇਰੇ ਚਾਚੇ ਨਾਲ ਤੇਰੇ ਫਿਰ ਕੀ ਹੁੰਦਾ?
ਆਹੋ, ਨਾ ਨਹੀਂ ਸਿੱਧਾ ਲੈਂਦਾ, ਹੋਰ ਨਹੀਂ ਲੈਂਦਾ ਹੈਗਾ। ਪਤਾ ਨਹੀਂ ਕਿੱਥੋਂ ਪੱਲੇ ਪਾਇਆ। ਦੱਸ ਕੀ ਕਰਨਾ ਹੈ?
ਉਹਨੂੰ ਅੰਦਰ ਗਾਹਕ ਬੈਠਾ, ਉਹਨੂੰ ਦੋ ਆਂਡੇ ਦੇ ਕੇ ਆ।
ਨਾ ਆਂਡੇ ਦੇਣ ਨੂੰ ਮੈਂ ਮੁਰਗੀ ਆ?
ਉਹ ਤੈਨੂੰ ਉਹਦੇ ਚ ਵਾਕਿਆ ਕੱਢ ਕੇ ਦੇ ਆ ਤਪਲੇ ਚ ਉਬਲੇ ਹੋਏ ਆਂਡੇ।
ਫਿਰ ਐ ਕਹਿਣਾ ਵੀ ਆਂਡੇ ਨਾ ਟਰੇ ਚੋਂ ਦੇ ਆ ਦੋ।
ਇਹਦਾ ਵੀ ਬਸ ਸਰਿਆ ਪਿਆ ਲੰਗੜੀ ਹੈਗਾ, ਇਹਦੀ ਗੋਡਿਆਂ 'ਚ ਹੀ ਅਕਲ ਹੈ।
ਕੁੜੀ ਤਾਂ ਬਾਹਲੀ ਸੋਹਣੀ ਹੈ ਯਾਰ। ਮੁਸਲਮਾਨਾਂ ਦੀਆਂ ਕੁੜੀਆਂ ਸੋਹਣੀਆਂ ਬੜੀਆਂ ਹੁੰਦੀਆਂ ਨੇ ਹਨਾ, ਜਿੰਨੀ ਤਾਰੀਫ ਕਰੋ ਓਨੀ ਘੱਟ ਘੱਟ।
ਲੈ ਇਹ ਤਾਂ ਧੋਤਾ।
ਬੇਬੇ ਜੀ, ਨਿਬੜ ਗਏ ਘਰ ਦੇ ਕੰਮ?
ਵੇ ਹਾਂ ਪੁੱਤ। ਹਾਂ ਪੁੱਤ, ਦਾਜ ਜਾ ਧੋ ਕੇ ਰੱਖਿਆ ਗਾ, ਇਹਦੇ ਨਾਲ ਮੇਥੇ ਚੀਰਨੇ ਨੇ ਨਾਲੇ ਪਾਲਕ ਭੁਰਜੀ ਬਣਾਵਾਂਗੇ।
ਚੱਲ ਵਧੀਆ। ਬੇਬੇ, ਮੈਂ ਤਾਂ ਐਂ ਸੋਚਦਾ ਸੀਗਾ, ਤੂੰ ਨਾ ਜਦੋਂ ਘਰ ਦਾ ਕੰਮ ਕਰਦੀ ਹੈ ਨਾ, ਸਾਨੂੰ ਬਾਹਲਾ ਉਹ ਲੱਗਦਾ ਵੀ ਬੇਬੇ ਸਾਰਾ ਦਿਨ ਘਰ ਦੇ ਕੰਮ ਕਰੀ ਜਾਂਦੀ ਹੈ।
ਹਾਂ ਹਾਂ, ਦੱਸ ਕੀ ਸੋਚਦਾ? ਹਾਂ
ਘਰ 'ਚ ਇੱਕ ਅੱਧਾ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਹਾਂ ਪੁੱਤ, ਦੁੱਖ ਤਾਂ ਆਉਂਦਾ ਹੀ ਆ ਤੈਨੂੰ, ਤੂੰ ਮੇਰਾ ਪੁੱਤ ਹੈਗਾ, ਹੋਰ ਕੌਣ ਫਿਕਰ ਕਰੂਗਾ?
ਹੋਰ
ਤੂੰ ਹੀ ਕਰੇਂਗਾ।
ਹੋਰ ਨਾਲੇ ਬੇਬੇ, ਮੈਂ ਤਾਂ ਐਂ ਪੁੱਛਦਾ ਸੀਗਾ, ਤੂੰ ਗੱਲ ਨਾ ਦਿਮਾਗ ਤੇ ਨਾ ਲਾਈ ਆਪਦੇ ਮਾੜਾ ਜਿਹਾ ਨਾ।
ਹਾਂ।
ਉਹ ਤਾਂ ਨਾ ਬਾਹਰ ਗੱਲਾਂ ਕਰੀ ਜਾਂਦੇ ਸੀਗੇ ਵੀ ਵੀ ਐਂ ਗੱਲਾਂ ਕਰਦੇ ਸੀ ਵੀ ਕਈ ਵਾਰ ਨਾ ਵੀ ਸਰਦਾਰਾਂ ਦੇ ਘਰੇ ਨਾ ਮੁਸਲਮਾਨਾਂ ਦੀਆਂ ਕੁੜੀਆਂ ਦੇ ਵਿਆਹ ਵੀ ਹੋ ਜਾਂਦੇ ਆ, ਐ ਹੋ ਜਾਂਦਾ?
ਵੇ ਕੀ ਗੱਲਾਂ ਕਰਦੇ ਸੀ? ਵੇ ਐ ਕਿਵੇਂ ਹੋ ਜਾਂਦੇ ਆ? ਮੁਸਲਮਾਨ ਨਹੀਂ ਕਰਦੇ ਸਰਦਾਰਾਂ ਦੇ ਘਰੇ ਵਿਆਹ। ਹਾਂ, ਉਹ ਤਾਂ ਆਪਦੀ ਬਰਾਦਰੀ 'ਚ ਹੀ ਕਰਦੇ ਨੇ ਪੁੱਤ। ਉਹਨਾਂ ਦੀ ਉਹ ਆਪਾਂ ਕੀ ਕਹਿੰਦੇ ਹੁੰਦੇ, ਮੱਥਾ ਟੇਕਦੇ ਜਿਹੜੇ, ਆਪਾਂ ਤਾਂ ਸੌ ਦੇ ਦੇਵਤਿਆਂ ਨੂੰ ਟੇਕਦੇ ਆ, ਉਹ ਇਕੱਲੇ ਪ੍ਰਮਾਤਮਾ ਨੂੰ ਟੇਕਦੇ ਨੇਗੇ, ਤਾਂ ਕਰਕੇ ਨਹੀਂ ਉਹ ਕਰਦੇ ਵਿਆਹ।
ਹਾਂ, ਮੈਂ ਤਾਂ ਬੇਬੇ ਐਂ ਕਹਿੰਦਾ ਸੀਗਾ, ਉਹ ਸੋਹਣੀਆਂ ਬੜੀਆਂ ਹੁੰਦੀਆਂ ਨੇ ਹਨਾ, ਖੌਰੇ ਤਾਂ ਕਰ ਦਿੰਦੇ ਹੋਣੇ।
ਹਾਂ, ਸੋਹਣੀਆਂ ਤਾਂ ਸੋਹਣੀਆਂ ਤਾਂ ਉਹ ਇੰਨੀਆਂ ਹੁੰਦੀਆਂ, ਉਹ ਬੁਰਕੇ 'ਚ ਰਹਿੰਦੀਆਂ ਨੇ ਨਾ, ਪਰਦੇ 'ਚ, ਤਾਂ ਕਰਕੇ ਬਾਹਲੀਆਂ ਸੋਹਣੀਆਂ ਸੋਹਣੀਆਂ ਤਾਂ ਮੈਨੂੰ ਵੀ ਬਹੁਤ ਲੱਗਦੀਆਂ ਨੇ।
ਹਾਂ, ਸੋਹਣੀਆਂ ਤਾਂ ਬਹੁਤ ਲੱਗਦੀਆਂ ਨੇ, ਸਹੀ ਕਿਹਾ।
ਹਾਂ, ਫਿਰ ਕੀ ਆ ਗੱਲ?
ਕੁਛ ਨਹੀਂ, ਮੈਂ ਤਾਂ ਤੈਨੂੰ ਦੱਸੀ ਜਾਂਦਾ ਵੀ ਉੱਥੇ ਗੱਲਾਂ ਕਰੀ ਜਾਂਦੇ ਸੀਗੇ।
ਅੱਛਾ, ਚੱਲ ਪੁੱਤ ਕੋਈ ਨੀ, ਕਰੀ ਜਾਣਗੇ।
ਹਾਂ, ਬ- ਬਾਈ ਕਿੱਥੇ ਆ ਬਾਈ?
ਇੱਥੇ ਹੀ ਹੈਗਾ, ਦੱਸ।
ਅੱਛਾ, ਅੰਦਰ ਅੰਦਰ ਬੈਠਾ ਹੋ।
ਹਾਂ, ਅੰਦਰ ਬੈਠਾ। ਹਾਂ ਹਾਂ,
ਚੱਲ ਬੇਬੇ, ਸਾਗ ਬਣਾਏਂਗੇ ਅੱਜ, ਕੀ ਕਰੇਂਗੇ?
ਮੇਥੇ ਤੈਨੂੰ ਕਿਹਾ ਤਾਂ ਮੇਥੇ ਤੇ ਪਾਲਕ ਬਣਾਉਂਗੀ, ਭੁਰਜੀ ਬਣਾਉਂਗੀ।
ਅੱਛਾ, ਮੇਥੇ ਪਾਗਲ ਭੁੱਲ ਜਾਂਦਾ। ਚੱਲ ਉਹ ਨਹੀਂ ਬੇਬੇ, ਤੂੰ ਤਾਂ ਪਤਾ ਨਹੀਂ ਬਾਲਾ।
ਹਾਂ, ਹੋਰ ਨਾ ਪੁੱਠੇ ਕੰਮਾਂ 'ਚ ਪੈ ਜੀ ਕਿਤੇ, ਕੱਛ ਚੋਂ ਮੁਲਕਾ ਮੁੰਗਲਾ ਕੱਢ ਬਾਰੇ।
ਉਹ ਨਹੀਂ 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 ਨਹੀਂ।
ਟੂਟੀ ਵਾਲੀ ਪੱਗ ਬੰਨੀ ਫਿਰਦਾ ਲੈ ਲਾਲ ਲਾਲ। ਹੈਂ, ਦੱਸ ਕਰੂਗਾ ਜ਼ਰੂਰ ਕਾਰਾ ਕੋਈ, ਮੈਨੂੰ ਲੱਗਦਾਗਾ।
ਕਿਵੇਂ ਵੱਡੇ ਬਾਈ?
ਓਏ ਠੀਕ ਆ ਮੈਂ ਤਾਂ, ਤੇਰੇ ਹਾਲਾਤ ਚ ਨੀ ਮੈਨੂੰ ਠੀਕ ਲੱਗਦੇ।
ਕਿਉਂ, ਹਾਲਾਤਾਂ ਨੂੰ ਕੀ ਹੋ ਗਿਆ?
ਅੱਜ ਵੱਡੀ ਟੂਟੀ ਵਾਲੀ ਬੰਨੀ ਬੈਠਾ, ਕਿਸੇ ਨੂੰ ਨਾ ਮਾਰ ਦੇ ਪਤੰਦਰਾ।
ਰਹਿਣ ਦਿਆ ਕਰ ਵੱਡੇ ਬਾਈ, ਤੂੰ ਵੀ ਨਾ ਬਸ ਭਰਜਾਈਆਂ ਵਾਂਗੂ ਨਾ ਮਸ਼ਕਰੀਆਂ ਹੀ ਕਰਦਾ ਰਹਿੰਦਾ।
ਬਾਹਲਾ ਬੰਬ ਲੱਗ ਰਿਹਾ ਓਏ, ਮੈਂ ਕਹਿੰਦਾ ਰੱਬ ਮੇਰੀ ਵੀ ਨਜ਼ਰ ਨਾ ਲੱਗ ਜੇ ਕਿਤੇ, ਥੁੱਕਦਾ।
ਚੰਗਾ ਹੁਣ ਪੰਪ ਨਾ ਦੇ ਤੂੰ ਮੈਨੂੰ।
ਹੂੰ ਹੂੰ
ਮੈਂ ਤਾਂ ਯਾਰ ਐਂ ਕਹਿੰਦਾ ਸੀ ਯਾਰ ਵੀ ਪਰਮਾਤਮਾ ਨੇ ਨਾ ਸਾਰੇ ਚੀਜ਼ ਇੱਕੋ ਵਰਗੇ ਬਣਾਏ ਆ।
ਹੂੰ
ਆ ਜਾਤਾਂ ਪਾਤਾਂ ਤਾਂ ਮੈਨੂੰ ਲੱਗਦਾ ਬੰਦਿਆਂ ਨੇ ਬਣਾਈਆਂ ਹੋਣੀਆਂ ਨੇ।
ਸਹੀ ਗੱਲ ਹੈ ਨਿੱਕਿਆ।
ਹੁਣ ਦਾਦੇ ਹੋਰੀ ਕਹਿੰਦੇ ਤਾਂ ਹੁੰਦੇ ਸੀਗੇ ਵੀ ਪਹਿਲਾਂ ਸਾਰੇ ਇੱਕੋ ਵਰਗੇ ਹੁੰਦੇ ਸੀਗੇ, ਕੋਈ ਜਾਤ ਨਹੀਂ ਸੀਗੀ, ਕੋਈ ਧਰਮ ਨਹੀਂ ਸੀਗੇ, ਐਂ ਫਿਰੀ ਜਾਂਦੇ ਸਾਰੇ। ਆਹ ਤਾਂ ਬਾਅਦ 'ਚ ਇਹਨਾਂ ਨੇ ਜਾਤਾਂ ਪਾਤਾਂ ਜਿਹੀਆਂ ਬਣਾ ਕੇ ਕੰਮ ਖਰਾਬ ਕਰਤਾ।
ਇਹ ਤਾਂ ਛੋਟਿਆ ਜਿਹਦੇ ਕੋਲੇ ਪੈਸਾ ਆ ਜਾਂਦਾ ਉਹ ਵੱਡਾ ਬਣ ਜਾਂਦਾ, ਇਹ ਤਾਂ ਜੱਟ ਦਾ ਬੰਦੇ ਦੇ ਕੰਮ ਨੇ। ਹੁਣ ਤੂੰ ਐਂ ਕਰ, ਤੂੰ ਤੇਰੇ ਬਲੇਡ ਮਾਰ, ਆਪਣੇ ਪਿੰਡ ਵਾਲੇ ਰਾਮੇ ਦੇ ਮਾਰ, ਖੂਨ ਤਾਂ ਇੱਕ ਹੀ ਨਿਕਲੂਗਾ,
ਇਹ ਮੁਸਲਮਾਨਾਂ ਦੇ ਬਲੇਡ ਮਾਰੀ ਉਹਨਾਂ ਦੇ ਵੀ ਖੂਨ ਨਿਕਲੂ ਸੇਮ।
ਇੱਕ ਹੀ ਨਿਕਲੂਗਾ।
ਮੈਂ ਵੀ ਫਿਰ ਐਂ ਸਮਝਾਉਂਦਾ ਸੀਗਾ ਬੇਬੇ ਨੂੰ ਵੀ ਬੰਦੇ ਤਾਂ ਇੱਕੋ ਨਾਲ ਦੇ ਹੁੰਦੇ ਆ, ਨਾਲੇ ਜਾਤਾਂ ਪਾਤਾਂ ਤਾਂ
ਹਾਂ ਸਮਝ ਗਿਆ ਮੈਂ ਤੇਰੀ ਗੱਲ।
ਘੱਟ।
ਉਹ ਕੀ ਪਹੇਲੀਆਂ ਜੀ ਪਾਈ ਜਾਂਦਾ, ਨਾਲੇ ਤੂੰ ਅੱਜ ਬਾਹਲਾ ਸਿਆਣਾ ਜਿਹਾ ਬਣ ਰਿਹਾ। ਤੂੰ ਮੈਨੂੰ ਗੱਲ ਦੱਸ ਕੀ ਹੈ, ਨਾਲੇ ਕੀ ਕਹਿੰਦਾ ਸੀ ਬੇਬੇ ਨੂੰ?
ਬੇਬੇ ਨੂੰ ਤਾਂ ਮੈਂ ਕੁਛ ਨਹੀਂ ਕਹਿਣਾ ਸੀਗਾ ਬਾਈ, ਮੈਂ ਤਾਂ ਬੇਬੇ ਨੂੰ ਐਂ ਪੁੱਛਦਾ ਸੀਗਾ ਵੀ ਕਈ ਵਾਰ ਕਿਸੇ ਹੋਰ ਧਰਮ ਦੀ ਕੁੜੀ ਹੋਵੇ ਤੇ ਸੋਹਣੀ ਹੋਵੇ ਉਹ ਰੱਜ ਕੇ, ਤੇ ਬੰਦੇ ਦਾ ਉਹਦੇ 'ਤੇ ਆ ਜੇ ਦਿਲ, ਵੀ ਉਹਦੇ ਨਾਲ ਵਿਆਹ ਹੋ ਸਕਦਾ ਹੈ?
ਹਾਂ ਹੂੰ ਹੋ ਸਕਦਾ ਇਹ 'ਚ ਕਿੱਡੀ ਗੱਲ ਹੈ।
ਤੂੰ ਤਾਂ ਕਹਿੰਦਾ ਹੋ ਸਕਦਾ, ਹੁਣ ਬੇਬੇ ਦਾ ਸੌ ਰੀਤੀ ਰਿਵਾਜ ਲੈ ਕੇ ਬਹਿ ਜਾਂਦੀ ਹੈ।
ਹਾਂ
ਉਹ ਤਾਂ ਕਹਿੰਦੀ ਊਂ ਹੀ ਨਾ ਕਿਤੇ ਕਿਤੇ ਮੂਲ 'ਚ ਪਤਾ ਨਹੀਂ ਕੀ ਗੱਡਦੀ ਕੀ ਕਹਿੰਦੀ ਸੀਗੀ।
ਓਏ ਬੇਬੇ ਤੈਨੂੰ ਪਤਾ ਤਾਂ ਹੈਗਾ ਫਿਰ ਬੇਬੇ ਦਾ ਤਾਂ ਮੁਸ਼ਕਿਲ ਹੈ, ਔਖਾ ਹੈ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਬਈ, ਤੂੰ ਤਾਂ ਚੱਲ ਤੂੰ ਵੱਡਾ, ਵਾਰੀ ਤਾਂ ਤੇਰੀ ਹੈ ਪਹਿਲਾਂ ਵਿਆਹ ਵਾਲੀ, ਤੇ ਮੈਨੂੰ ਨਾ ਇੱਕ ਕੁੜੀ ਲੱਗਦੀ ਹੈ ਵਧੀਆ, ਹੈਗੀ ਮੁਸਲਮਾਨਾਂ ਦੀ ਹੈ, ਤੇ ਉਹਦੇ ਨਾਲ ਕਰ ਲਾਂ ਗੱਲ, ਕੋਈ ਚੱਕਰ ਤਾਂ ਨਹੀਂ?
ਉਹ ਕਰ ਲੈ ਯਾਰ, ਤੈਨੂੰ ਪਤਾ ਤਾਂ ਹੈਗਾ ਆਪਣੇ ਕੁੱਲ ਮਿਲਾ ਕੇ ਡੇਢ ਕਿੱਲਾ ਜ਼ਮੀਨ ਦਾ ਆਪਣੇ, ਪੌਣਾ ਪੌਣਾ ਕਿੱਲਾ ਆ ਜਾਊਗਾ। ਜੇ ਤੇਰਾ ਵਿਆਹ ਹੋ ਗਿਆ ਦੋਣਾ ਮੇਰੀ ਟਾਲ ਹੋ ਜੂਗੀ, ਤੇਰੇ ਜਵਾਕ ਸੌਖੇ ਰੋਟੀ ਖਾ ਲੈਣਗੇ। ਮੈਂ ਤਾਂ ਰਾਜੀ ਹਾਂ ਦੋਨੇ ਪਾਸੇ।
ਮੈਂ ਨਹੀਂ ਮੈਂ ਨਹੀਂ ਬਾਈ ਫਿਰ ਕਰਾਉਂਦਾ ਹੈਗਾ ਐ ਵੀ ਯਾਰ, ਐਂ ਥੋੜ੍ਹੀ ਹੁੰਦਾ ਵੀ ਯਾਰ ਮੈਂ ਉਹਦੇ ਵੱਡੇ ਭਾਈ ਦਾ ਥੋੜ੍ਹਾ ਘਰ ਕੰਮ ਖਰਾਬ ਕਰੂੰ।
ਓ ਯਾਰ ਆਹ ਕੀ ਗੱਲ ਬਣੀ ਯਾਰ? ਓਏ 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 ਐ ਨਹੀਂ ਹੁੰਦਾ ਛੋਟਿਆ, ਐ ਪਤਾ ਕੀ ਹੈ ਗੱਲ, ਉਹ ਚੱਲ ਉਹ ਚੱਲ ਕੋਈ ਨਾ, ਪਹਿਲਾਂ ਤੇਰਾ ਹੋ ਜੇ ਫਿਰ ਦੇਖ ਲਾਂ, ਕਰਾ ਲਾਂਗੇ।
ਐ ਨਹੀਂ ਬਈ ਹੁੰਦਾ, ਨਹੀਂ ਨਹੀਂ ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਬਣੀ ਹੈਗੀ।
ਚੰਗਾ
ਨਹੀਂ, ਮੈਂ ਤਾਂ ਪਹਿਲਾਂ ਕਾਗਜ਼ ਤੇ ਲਿਖਾਊਂਗਾ ਵੀ ਤੂੰ ਵੀ ਵਿਆਹ।
ਓਏ।
ਅੱਬੂ ਜਾਨ, ਹੁਣ ਤਾਂ ਆਪਣੀ ਦੁਕਾਨ ਵੀ ਕਿੰਨੀ ਵਧੀਆ ਚੱਲ ਰਹੀ ਹੈ।
ਉਸ ਅੱਲਾਹ ਤਾਲਾ ਦੀ ਕਿਰਪਾ ਹੈ।
ਸਹੀ ਗੱਲ ਆ ਅੱਬੂ ਜਾਨ।
ਹਾਂ, ਨਾਲੇ ਮੇਰੀ ਗੱਲ ਸੁਣ ਬੇਟਾ, ਤੁਸੀਂ ਨਾ ਨਮਾਜ਼ ਪੜ੍ਹ ਕੇ ਜਾਂਦੇ ਹੋ ਨਾ, ਜਦ ਨਮਾਜ਼ ਪੜ੍ਹਨ ਜਾਂਦੇ ਹੋ ਸਿੱਧੇ ਆਇਆ ਕਰੋ ਤੇ ਸਿੱਧੇ ਜਾਇਆ ਕਰੋ।
ਹਾਂਜੀ ਅੱਬੂ।
ਦੇਖੋ ਆਪਾਂ ਨੇ ਇਸੇ ਪਿੰਡ ਦੇ ਵਿੱਚ ਰਹਿਣਾ, ਠੀਕ ਹੈ?
ਹਾਂਜੀ।
ਜੇ ਕੋਈ ਬਜ਼ੁਰਗ ਮਿਲਦਾ ਉਹਨੂੰ ਸਲਾਮ ਕਰਿਆ ਕਰੋ, ਠੀਕ ਹੈ?
ਠੀਕ ਆ ਅੱਬੂ।
ਠੀਕ ਅੱਬੂ।
ਹਾਂ ਚਲੋ ਠੀਕ ਹੈ, ਮੇਰੀਆਂ ਗੱਲਾਂ ਤੁਸੀਂ ਧਿਆਨ ਨਾਲ ਸੁਣ ਲਓ, ਠੀਕ ਹੈ?
ਅ- ਅੱਬੂ, ਆਪਾਂ ਨੂੰ ਕਦੇ ਇੱਦਾਂ ਲੱਗਦਾ ਹੀ ਨਹੀਂ ਕਿ ਜਿੱਦਾਂ ਆਪਾਂ ਨਾ ਮਤਲਬ ਕਿ ਉੱਧਰ ਨਹੀਂ ਰਹਿ ਰਹੇ, ਲਾਹੌਰ ਨਹੀਂ ਰਹਿ ਰਹੇ, ਉਰੇ ਰਹਿ ਰਹੇ ਹਾਂ।
ਹਾਂ
ਹਾਂ ਦੀਦੀ, ਸਹੀ ਗੱਲ ਆ।
ਗਲਤ ਹੋ ਗਿਆ।
ਨਾ ਠੀਕ ਹੈ।
ਅੱਬੂ ਜਾਨ, ਐਵੇਂ ਲੱਗਦਾ ਜਿੱਦਾਂ ਆਪਾਂ ਨਾ ਚੜ੍ਹਦੇ ਪੰਜਾਬ 'ਚ ਨਹੀਂ, ਲਹਿੰਦੇ ਪੰਜਾਬ 'ਚ ਰਹਿ ਰਹੇ ਹਾਂ, ਹੈ ਨਾ?
ਚਲੋ ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ।
ਹਾਂ ਦੀਦੀ, ਸਹੀ ਕਹਿ ਰਹੇ ਹੋ।
ਚਲੋ ਚਲੋ ਬੇਟੇ, ਗੌਰ ਨਾਲ ਆਇਓ ਹੈ।
ਠੀਕ ਹੈ ਅੱਬੂ ਜਾਨ, ਅਸੀਂ ਨਮਾਜ਼ ਪੜ੍ਹ ਆਈਏ।
ਓਕੇ ਅੱਬੂ ਜਾਨ।
ਛੇਤੀ ਛੇਤੀ ਚਲੋ ਦੀਦੀ, ਅੱਬੂ ਜਾਨ ਡੀਕਦੇ ਹੋਣਗੇ।
ਲੈ ਮਾੜਾ ਨਿਗਾਹ ਰੱਖੀਏ ਇੱਧਰ ਉੱਧਰ। ਸਤਿ ਸ਼੍ਰੀ ਅਕਾਲ ਜੀ।
ਸਲਾਮ।
ਨਾ।
ਤੇ ਤੁਸੀਂ ਰੋਜ਼ ਹੀ ਜਾਂਦੇ ਹੋ ਇੱਧਰ?
ਹਾਂਜੀ, ਅਸੀਂ ਨਮਾਜ਼ ਪੜ੍ਹਨ ਜਾਂਦੇ।
ਚੱਲ ਵਧੀਆ ਗੱਲ ਹੈ, ਜੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਹੈ ਨਾ ਤਾਂ ਸਾਨੂੰ ਦੱਸ ਦਿਆ ਕਰੋ।
ਬਹੁਤ ਬਹੁਤ ਸ਼ੁਕਰੀਆ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਤੂੰ ਤਾਂ ਪਹਿਲਾਂ ਪੱਗ ਬੰਨ੍ਹਦਾ ਨਹੀਂ ਸੀ, ਹੁਣ ਕਿਉਂ ਬੰਨ੍ਹਣ ਲੱਗ ਗਿਆ?
ਬਸ ਮੈਂ ਕਿਸੇ ਨੂੰ ਕਹਿੰਦੇ ਸੁਣ ਲਿਆ ਸੀਗਾ ਕਿ ਪੱਗ ਵਾਲੇ ਮੁੰਡੇ ਚੰਗੇ ਲੱਗਦੇ ਇਹਨਾਂ ਨੂੰ। ਉਸ ਤੋਂ ਬਾਅਦ ਫਿਰ ਮੈਂ ਵੀ ਪੱਗ ਜਿਹੀ ਬੰਨ੍ਹਣੀ ਸ਼ੁਰੂ ਕਰਤੀ। ਆ ਮੇਰਾ ਵੱਡਾ ਭਾਈ ਆ, ਇਹਨੇ ਬੰਨ੍ਹਣੀ ਸਿਖਾਈ ਹੈ ਮੈਨੂੰ।
ਸਲਾਮ। ਹਾਂ। ਠੀਕ ਆ, ਸੋਹਣੀ ਲੱਗਦੀ ਹੈ ਪੱਗ ਬੰਨ੍ਹੀ।
ਚੱਲ ਠੀਕ ਹੈ, ਚੱਲ ਜਾਓ।
ਠੀਕ ਆ।
ਆਇਆ ਦੀਦੀ ਛੇਤੀ, ਅੱਬੂ ਜਾਨ ਡੀਕਦੇ ਹੋਣੇ ਆਪਾਂ ਨੂੰ।
ਹਾਂ।
ਕਿੱਥੋਂ ਕਿੱਥੋਂ ਪੰਗਾ ਨਹੀਂ ਕੀਤੇ ਤਿੰਨ ਵੱਜ ਜਾਣਗੇ।
ਓਏ ਕੁਛ ਨਹੀਂ ਹੁੰਦਾ ਹੈਗਾ ਓਏ, ਮੁਹੱਬਤਾਂ 'ਚ ਮਾੜੇ ਮੋਟੇ ਰਿਸਕ ਤਾਂ ਲੈਣੀ ਪੈਂਦੇ।
ਕਈ ਧੱਕੇ ਹੀ ਕਰ ਦੇਂਗੇ ਜਾਣ ਦੀਆਂ ਕੰਮ ਤੋਂ।
ਕੋਈ ਨਾ, ਤੂੰ ਡਰਦਾ ਕਿਉਂ ਆਇਆ, ਚੱਲੀਏ।